ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਪੰਜਾਬ ਸੁਬਾਰਡੀਨੇਟ ਸਰਵਿਸ ਫੈਡਰੇਸ਼ਨ ਤੇ ਦੀ Class Fourth Government Employees Union Punjab ਸੋਲਾਂ ਸੌ ਅੱਸੀ ਵੱਲੋਂ ਚਿਰਾਂ ਤੋਂ ਲਮਕਾ ਅਵਸਥਾ ਵਿੱਚ ਠੇਕਾ, ਕੰਟਰੈਕਟ, ਆਊਟਸੋਰਸ, ਆਸ਼ਾ ਵਰਕਰ, ਮਿਡ ਡੇ ਮੀਲ, ਆਂਗਨਵਾੜੀ ਮੁਲਾਜ਼ਮਾਂ, ਪੈਨਸ਼ਨਰਾਂ ਸਮੇਤ ਪੈਰਾ ਮੈਡੀਕਲ, ਮਲਟੀਟਾਸਕ ਦੀਆਂ ਮੰਗਾਂ, ਆਊਟਸੋਰਸ ਸਮੇਤ ਪਾਰਟ ਟਾਈਮ ਸਫਾਈ ਕਰਮਚਾਰੀਆਂ, ਸੀਵਰਮੈਨ ਦੇ ਮੁੱਖ ਇਸ਼ੂਆਂ, ਜਿਵੇਂ ਕਿ ਕਲਾਸ ਫੋਰਥ ਸੇਵਾ ਨਿਯਮ ਵਿੱਚ ਮਿਤੀ ਚਾਰ ਨਵੰਬਰ ਨੂੰ ਕੀਤੀ ਗਈ ਸੋਧ ਤੋਂ ਸੋਧ ਨੂੰ ਖਤਮ ਕਰਾਉਣਾ, ਵਿਭਾਗਾਂ ਦੇ ਪੁਨਰਗਠਨ ਦੌਰਾਨ ਖਤਮ ਕੀਤੀਆਂ ਅਸਾਮੀਆਂ ਬਹਾਲ ਕਰਾਉਣਾ, ਸਮੂਹ ਵਰਗ ਦੇ ਕੱਚੇ ਕਰ ਕੱਚੇ ਕਰਮੀਆਂ ਨੂੰ ਪੱਕਾ ਕਰਾਉਣਾ, ਬਰਾਬਰ ਕੰਮ ਬਰਾਬਰ ਤਨਖਾਹ ਦਾ ਸੁਪਰੀਮ ਕੋਰਟ ਦਾ ਫੈਸਲਾ ਲਾਗੂ ਕਰਾਉਣਾ, ਠੇਕੇਦਾਰੀ ਪ੍ਰਥਾ ਦਾ ਕੁਰੱਪਸ਼ਨ ਜਾਲ ਦਾ ਖਾਤਮਾ ਕਰਾਉਣਾ ਅਤੇ ਦੋ ਹਜ਼ਾਰ ਚਾਰ ਦੀ ਪੈਨਸ਼ਨ ਬਹਾਲੀ, ਦੋ ਸੌ ਰੁਪਏ ਜਜ਼ੀਆ ਟੈਕਸ ਨੂੰ ਖੋਹਿਆ ਦੋ ਹਜ਼ਾਰ ਗਿਆਰਾਂ ਦਾ ਵਿਸ਼ੇਸ਼ ਇਨਕਰੀਮੈਂਟ ਵਾਪਸ ਕਰਾਉਣਾ ਅਤੇ ਪੰਜਾਬ ਸਰਕਾਰ ਵੱਲੋਂ ਸਕੂਲ ਸਿੱਖਿਆ ਦੇ ਸਕੂਲਾਂ ਵਿੱਚ ਸਫਾਈ ਸੇਵਕ ਤਿੰਨ ਹਜ਼ਾਰ ਤੇ ਚੌਕੀਦਾਰ ਪੰਜ ਹਜ਼ਾਰ ਪ੍ਰਤੀ ਮਹੀਨਾ ਤੇ ਰੱਖਣ ਦੇ ਆਦੇਸ਼ ਜਾਰੀ ਕੀਤੇ ਹਨ, ਨੂੰ ਰੱਦ ਕਰਵਾਉਣਾ ਅਤੇ ਡੇਢ ਦਰਜਨ ਮੰਗਾਂ ਸ਼ਾਮਲ ਹਨ। ਇਸ ਤਰ੍ਹਾਂ ਸਿਹਤ ਮੰਤਰੀ ਵੱਲੋਂ ਮਲਟੀਟਾਸਕ ਵਰਕਰਾਂ ਨੂੰ ਨੌਕਰੀਆਂ ਤੋਂ ਗੁਰਪੁਰਬ ਵਾਲੇ ਦਿਨ ਫਾਰਗ ਕਰਕੇ ਨਵਾਂ ਕਰਿਸ਼ਮਾ ਕੀਤਾ ਅਤੇ ਹੈਲਥ ਵਿਭਾਗ ਦੇ ਕਰਮੀਆਂ ਦੀਆਂ ਮੰਗਾਂ ਨੂੰ ਅੱਖੋਂ ਓਹਲੇ ਕੀਤਾ ਹੈ ਅਤੇ ਆਗੂਆਂ ਦੀਆਂ ਬਦਲੀਆਂ ਰੱਦ ਕਰਨ ਵਰਗੇ ਆਦਿ ਇਸ਼ੂ ਸ਼ਾਮਲ ਹਨ, ਨੂੰ ਲੈ ਕੇ ਨਗਰ ਨਿਗਮ ਦੇ ਵਿਧਾਨ ਸਭਾ ਹਲਕਾ ਵਿਖੇ ਵਿਸ਼ਾ ਵਿਸ਼ਾਲ ਰੈਲੀ ਕਾਲੇ ਅਤੇ ਲਾਲ ਝੰਡਿਆਂ ਨਾਲ ਗੁਰਦੁਆਰਾ ਕਸ਼ਮੀਰੀਆ ਸਾਹਿਬ ਤ੍ਰਿਪੜੀ ਟਾਊਨ ਵਿਖੇ ਪਟਿਆਲਾ ਵਿਖੇ ਕੀਤੀ ਗਈ, ਦੀ ਅਗਵਾਈ ਸਾਂਝੇ ਤੌਰ ਤੇ ਦਰਸ਼ਨ ਸਿੰਘ ਲੁਬਾਣਾ, ਬਲਜਿੰਦਰ ਸਿੰਘ, ਰਾਮ ਕ੍ਰਿਸ਼ਨ, ਰਾਮ ਪ੍ਰਸਾਦ ਸਹੋਤਾ, ਸਵਰਨ ਸਿੰਘ ਬੰਗਾ, ਮਾਧੋ ਰਾਹੀ, ਰਾਮ ਲਾਲ ਰਾਮਾ, ਰਾਜੇਸ਼ ਕੁਮਾਰ ਗੋਲੂ, ਵਰਿੰਦਰ ਨੇ ਕੀਤੀ। ਇਸ ਮੌਕੇ ਸਿਹਤ ਮੰਤਰੀ ਦੇ ਨੁਮਾਇੰਦਿਆਂ ਵੱਲੋਂ ਐਡਵੋਕੇਟ ਸ਼੍ਰੀ ਰਾਹੁਲ ਸੈਣੀ ਰੈਲੀ ਵਿੱਚ ਪਹੁੰਚੇ। ਸੈਣੀ ਰੈਲੀ ਵਿੱਚ ਪਹੁੰਚ ਕੇ ਸਿਹਤ ਮੰਤਰੀ ਨਾਲ ਮਿਤੀ ਤੇਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਪੈਨਲ ਮੀਟਿੰਗ ਕਰਨ ਦਾ ਸੱਦਾ ਪੱਤਰ ਦਿੱਤਾ ਅਤੇ ਫਾਰਗ ਕੀਤੇ ਮਲਟੀਟਾਸਕ ਵਰਕਰਾਂ ਨੂੰ ਮੁੜ ਕੰਮਾਂ ਤੇ ਹਾਜ਼ਰ ਕਰਨ ਦਾ ਭਰੋਸਾ ਵੀ ਦਿੱਤਾ। ਇਸ ਨੂੰ ਵਿਚਾਰਦੇ ਹੋਏ ਹਲਕਾ ਦੇ ਮਿਊਂਸੀਪਲ ਵਾਰਡਾਂ ਵਿੱਚ ਝੰਡਾ ਮਾਰਚ ਕਰਨ ਦਾ ਪ੍ਰੋਗਰਾਮ ਪ੍ਰੋਗਰਾਮ ਨੂੰ ਮੁਲਤਵੀ ਕੀਤਾ ਗਿਆ, ਪਰੰਤੂ ਪੰਜਾਬ ਸਰਕਾਰ ਨਾਲ ਲੰਬਿਤ ਮੰਗਾਂ ਨੂੰ ਲੈ ਕੇ ਉੱਨੀ ਦਸੰਬਰ ਨੂੰ ਵਿਧਾਨ ਸਭਾ ਹਲਕਾ ਵਿਖੇ ਰੈਲੀ ਤੇ ਝੰਡਾ ਮਾਰਚ ਮਾਤਾ ਕੁਸ਼ਲਿਆ ਹਸਪਤਾਲ ਦੇ ਗੇਟ ਅੱਗੋਂ ਸ਼ੁਰੂ ਕਰਨ ਦਾ ਐਲਾਨ ਸੂਬਾ ਪ੍ਰਧਾਨ ਦਰਸ਼ਨ ਸਿੰਘ ਲੁਬਾਣਾ ਦਰਸ਼ਨ ਸਿੰਘ ਲੁਬਾਣਾ ਨੇ ਕੀਤਾ ਅਤੇ ਮੰਗਾਂ ਦਾ ਯਾਦ ਪੱਤਰ ਹਲਕਾ ਵਿਧਾਇਕ ਨੂੰ ਦੇਣ ਦਾ ਐਲਾਨ ਕੀਤਾ ਗਿਆ। ਧੰਨਵਾਦ।